ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਕੋਟਲਾ ਰਾਏਕਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਪੈਂਦਾ ਬਾਈ ਨੂੰ ਮੋਗਾ ਜੀ। ਅੱਜ ਦੀ ਵੀਡੀਓ 'ਚ ਤਿੰਨ ਨਗ ਆ ਜੀ, ਤਿੰਨੇ ਹੀ ਸੂਏ ਸਵਾਏ ਹੋਣਗੇ ਜੀ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਜਸਵਿੰਦਰ ਸਿੰਘ, ਪਿੰਡ ਕੋਟਲਾ ਰਾਏਕਾ, ਜ਼ਿਲ੍ਹਾ ਆਪਣਾ ਮੋਗਾ, ਤਹਿਸੀਲ ਬਾਘਾ ਪੁਰਾਣਾ ਬਾਈ।
ਮੋਬਾਈਲ ਨੰਬਰ ਜੀ?
9653124226।
ਠੀਕ ਹੈ ਵੀਰੇ, ਤਿੰਨੇ ਹੀ ਸੂਏ ਵੇ ਜੀ ਅੱਜ ਨਗ।
ਤਿੰਨੇ ਹੀ ਸੂਏ ਵੇ ਬਾਈ।
ਇਧਰੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਵੀਰੇ?
ਇਹ ਦੂਜਾ ਸੂਆ ਹੈ ਤੇ 2 ਘੰਟੇ ਹੋਏ ਆ, ਜੇਰ ਜੂਰ ਪੈ ਗਈ ਇਹਦੀ।
ਕਦੋਂ ਸੂਈ ਹੈ ਜੀ? ਜੇਰ ਜੂਰ ਪੈ ਗਈ।
ਹਾਂ, ਜੇਰਾ ਪਈ ਆ।
ਜੇਰਾ ਚੱਕ ਦੀ ਟੋਕਰਾ ਵੀਰੇ। ਬੱਚਾ ਕੀ ਦਿੱਤਾ ਜੀ?
ਬੱਚਾ ਤਾਂ ਬੱਚਾ ਹੀ ਆ ਮਗਰ।
ਬੱਚਾ ਹੀ ਆ। ਜੇਰ ਵੀ ਪ੍ਰੋਪਰ ਡਨ ਆ ਜੀ।
ਹੂੰ।
ਕਿੰਨਾ ਕੁ ਕੱਢਿਆ ਵੀਰੇ ਬੌਲਾ?
ਬੋਲਾ 2 ਲੀਟਰ ਚੋਇਆ ਸੀਗਾ ਬਾਈ ਉਦੋਂ ਬੱਚੇ ਨੂੰ ਬੱਚੀਆਂ ਤਾਂ।
ਥਣਾਂ ਦੀ ਡਨ ਆ ਜੀ।
ਡਨ, ਹਾਂ।
ਕਿੰਨਾ ਪਾਜੂ ਵੀਰੇ ਦੁੱਧ?
ਦੁੱਧ ਇਹ ਜੋ ਪਿੰਡੋਂ ਹੀ ਲਈ ਆ ਵੈੜ।
ਠੀਕ ਹੈ ਜੀ।
ਇਹ 18 ਕਿਲੋ ਕਹਿੰਦੇ ਪਹਿਲੇ ਪਹਿਲਣ ਨੇ ਪਾਇਆ, ਉਹ ਐਤਕੀ 20 ਤੋਂ ਜਣੇ ਪਲੱਸ ਜਾਊਗੀ।
ਠੀਕ ਹੈ, ਚੰਗੀ ਆ, ਕੱਦ ਕਾਠ ਵਾਲੀ ਆ।
ਹਾਂ, ਕੱਦ ਕਾਠ ਵਾਲੀ।
ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੂਜਾ ਦੱਸਦਾ ਜੀ, ਬੱਚਾ ਮਗਰ ਵੱਛਾ, ਬਸ ਤਾਜੀ ਸੂਈ ਆ, ਜੇਰ ਹੀ ਪੈ ਕੇ ਹਟੀ ਆ ਬਾਈ ਕਹਿੰਦਾ ਹੁਣੇ ਹੀ। ਤੇ 2-2.5 ਕਿਲੋ ਬੋਲਾ ਬਾਈ ਦੱਸਦਾ ਕੱਢਿਆ ਹੋਇਆ ਜੀ। ਸੋਹਣਾ ਹਵਾਨਾ, ਬਾਹਲਾ ਨਹੀਂ ਆਪਾਂ ਕਹਿੰਦੇ ਐਵੇਂ 4 ਕਿਲੋ ਕੱਢਿਆ, 5 ਕਿਲੋ ਕੱਢਿਆ, ਉਹਦਾ ਫਾਇਦਾ ਕੋਈ ਨਹੀਂ ਵੀਰੇ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ, ਚਾਰ ਹੀ ਥਣ, ਫੋੜ ਸ਼ੰਕ ਭੂਰਾ ਵੀ ਨਹੀਂ ਜੀ। ਬਾਕੀ ਕੱਦ ਕਾਠ ਵਾਲੀ ਆ। ਬਾਈ ਕਹਿੰਦਾ ਮਾਲਕਾਂ ਨੇ ਦੱਸਿਆ ਬਈ 18 ਕਿਲੋ ਪਿਛਲੇ ਸੂਏ ਦਾ, ਐਤਕੀ ਯਾਰ ਆਪਾਂ 20 ਮੰਨ ਕੇ ਲਈਏ, ਤੁਸੀਂ ਜਿੰਨਾ ਮਰਜ਼ੀ ਮੰਨ ਲਿਓ। ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ ਥਣ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਮਾਨ ਬਾਈ 65 ਮੁੱਲ ਕਰਦੇ ਆਪਾਂ, ਮਾਨ ਤਾਂ ਨਹੀਂ ਹੋਊਗਾ ਇਹ ਹੂੰ।
ਹੋ ਜੂ ਮਾਨਤਾਨ ਜੀ? ਠੀਕ ਹੈ ਜੀ, 65,000 ਰੁਪਿਆ ਡਿਮਾਂਡ ਆ ਜੀ, ਵਿੱਚੋਂ ਲੈਸ ਹੋ ਜੂ, ਜਾਇਜ਼ ਹੀ ਹੁੰਦੇ ਆ ਬਾਈ ਦੇ ਰੇਟ, ਆਪਾਂ ਪਹਿਲਾਂ ਵੀ ਵੀਡੀਓ ਪਾਉਂਦੇ ਰਹਿੰਦੇ ਆ। ਅੱਗੇ ਵੀਰੇ 2 ਨੰਬਰ ਜੀ।
ਇਹ ਵੀ ਯਾਰ ਪਹਿਲਾ ਹੀ ਸੂਆ ਇਹਦਾ, ਇਹਨੂੰ ਹੋ ਗਏ ਹੋਣੇ ਅੱਜ 11 ਦਿਨ ਸੂਈ ਨੂੰ।
ਕਦੋਂ ਸੂਈ ਹੈ ਜੀ? ਬੱਚਾ ਕਿੱਥੇ ਆ ਜੀ?
ਵੱਛੀ ਆ ਮਗਰ ਡੱਬੀ ਜੀ।
ਡੱਬੀ ਵੱਛੀ, ਬੱਚੀ ਚੰਗੀ ਆ ਮਗਰ।
ਹਾਂ, ਵੱਛੀ ਚੰਗੀ ਹੈ।
ਠੀਕ ਹੈ ਬਾਈ, ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਹੈਗਾ 13 ਕੁ ਲੀਟਰ ਤਿਆਰ ਹੈ, ਪੂਰੀ ਡਨ ਆ ਵੀਰੇ।
ਥਣਾਂ ਦੀ ਡੰਨ ਆ ਜੀ? ਤੋਰ ਕੇ ਦਿਖਾ ਦੀ ਵੀਰੇ। ਸੂਆ ਪਹਿਲਾ ਜੀ?
ਪਹਿਲਾ ਹੀ ਹੈ।
ਸੂਆ ਪਹਿਲਾ ਬਾਈ ਦੱਸਦਾ ਕਿ ਸੂਈ ਨੂੰ ਸਮਾਂ 10-11 ਦਿਨ ਹੋ ਗਏ ਆ। ਬੱਚਾ ਮਗਰ ਟੌਪ ਦੀ ਵੱਛੀ ਆ ਜੀ। 13 ਕਿਲੋ ਦੁੱਧ ਨੈਟ ਤਿਆਰ ਆ ਜੀ। 2 ਟਾਈਮ, 4 ਟਾਈਮ, 6 ਟਾਈਮ ਆਪਦੀ ਕੋਈ ਵੀ ਸੱਜਣ ਮਿਲਕਿੰਗ ਕਰ ਸਕਦਾ। ਬੱਚਾ ਤੁਹਾਨੂੰ ਦਿਖਾ ਦਿੰਦੇ ਆ, ਬਹੁਤ ਪਿਆਰੀ ਵੱਛੀ ਆ। ਹਾਲਾਂਕਿ ਰਿਕਾਰਡ ਤਾਂ ਕੋਈ ਨਹੀਂਗਾ, ਪਰ ਵੱਛੀ ਚੰਗੀ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ, ਚਾਰ ਹੀ ਥਣ ਆ, ਫੋੜ ਸ਼ੰਕ ਭੂਰਾ ਵੀ ਨਹੀਂ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਬਾਈ 48 ਮੁੱਲ ਕਰਦੇ ਆਪਾਂ।
ਠੀਕ ਆ ਜੀ, ਇਹਦਾ ਮੁੱਲ ਬਾਈ 48,000 ਰੁਪਈਆ ਕਰਦੇ ਆ ਜੀ, ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ ਜੀ। ਚੰਗੀ ਆ ਵੈੜ, ਬਾਕੀ ਠੰਡੀ ਸੀਲ ਥਣਾਂ ਦੀ ਡੰਨ ਹੋਊਗੀ ਜੀ। ਜਾਇਜ਼ ਜਿਹਾ ਡਿਮਾਂਡ ਹੀ ਆ, 48,000 ਰੁਪਈਆ ਡਿਮਾਂਡ, ਵਿੱਚੋਂ ਲੈਸ ਜ਼ਰੂਰ ਬਾਈ ਕਹਿੰਦਾ ਕਰ ਦਾਂਗੇ। ਅੱਗੇ ਵੀਰੇ 2 ਨੰਬਰ, ਸੌਰੀ 3 ਨੰਬਰ, ਸੂਆ ਕਿੰਨਵਾਂ ਜੀ?
ਇਹਦਾ ਦੂਜਾ, ਇਹਦਾ ਦੂਜਾ ਸੂਆ।
ਇਹ ਕਦੋਂ ਸੂਈ ਆ ਜੀ?
ਇਹਨੂੰ ਵੀ ਹੋ ਗਏ 10 ਦਿਨ ਸੂਈ ਨੂੰ।
ਬੱਚਾ ਜੀ ਇਹਦਾ?
ਬੱਚਾ ਇਹਦੇ ਮਗਰ ਵੱਛੀ ਸੀਗਾ, ਅੱਜ ਪੂਰੀ ਹੋ ਗਈ।
ਠੀਕ, ਆਪਾਂ ਪਿਛਲੀ ਵੀਡੀਓ 'ਚ ਪਾਈ ਸੀਗੀ, ਉਹ ਆਪਾਂ ਪ੍ਰੂਫ ਆਪਾਂ ਦੱਸਿਆ ਵੀ ਸੀਗਾ ਬਈ ਥੋੜੀ ਜਿਹੀ ਸਿੱਕ ਆ, ਟੀਕੇ ਟੂਕੇ ਲਵਾਏ ਆ, ਜਾਣੀ ਆਏ ਨੀ ਗਾ ਵੀਰੇ ਬਾਹਲੇ ਟਾਈਮ ਦੀ ਸੂਈ ਹੋ।
ਹਾਂ, ਸੀਗੀ ਢਿੱਲੀ ਹੋ ਗਈ। ਹਾਂ ਹਾਂ,
ਤੁਸੀਂ ਆਪਣੇ ਚੈਨਲ ਤੇ ਮਗਰਲੀ ਵੀਡੀਓ ਦੇਖ ਸਕਦੇ ਆ। ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਹੈਗਾ 16 ਕਿਲੋ ਤਿਆਰ।
ਥਣਾਂ ਦੀ ਡੰਨ ਆ ਜੀ?
ਡਨ।
ਠੀਕ ਆ ਵੀਰੇ, 16 ਕਿਲੋ ਨੈਟ ਦੁੱਧ ਤਿਆਰ ਆ ਜੀ। ਥਣਾਂ ਦੇ ਸਾਈਜ਼ ਨੂੰ ਨੇੜੇ ਤੋਂ ਦਿਖਾ ਦਿੰਦਾ, ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ, ਸੋਹਣਾ ਫਿਟਨੈਸ ਵਾਲਾ ਹਵਾਨਾ, ਰੰਗ ਪ੍ਰਿੰਟ ਦੀ ਵੀ ਚੰਗੀ ਹੈ ਜੀ, ਵਜਨ ਵਜੂਦ ਵੀ ਚੰਗਾ।
ਬਸ।
16 ਕਿਲੋ ਦੁੱਧ ਆਪਦਾ ਜੋਖ ਕੇ ਲੈ ਜਿਓ। ਬੱਚਾ ਵੀਰੇ ਐਕਸਪਾਇਰੀ ਆ, ਆਪਣੀ ਪਿਛਲੀ ਵੀਡੀਓ 'ਚ ਵੀ ਅਪਲੋਡ ਕੀਤੀ ਸੀਗੀ ਇਸ ਗਾਂ ਦੀ ਵੀਡੀਓ ਜੀ, ਤੇ ਬੱਚਾ ਉਦੋਂ ਸਿੱਕ ਹੀ ਸੀਗਾ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ 65 ਮੁੱਲ ਕਰਦੇ ਆ ਬਾਈ, ਮਾਨਤਾਨ ਹੋ ਜਾਊਗਾ ਉਹ।
ਹੋ ਜੂ ਮਾਨਤਾਨ ਜੀ? ਠੀਕ ਹੈ ਜੀ, ਇਹਦਾ ਮੁੱਲ ਬਾਈ 65,000 ਰੁਪਈਆ ਕਰਦੇ ਆ ਜੀ। ਬਾਕੀ ਬਾਈ ਕਹਿੰਦਾ ਲੈਸ ਉਹਦੇ 'ਚੋਂ ਜ਼ਰੂਰ ਕਰ ਦਾਂਗੇ ਜੀ। ਬਾਕੀ ਜਿਹਨੂੰ ਨਗ ਪਸੰਦ ਆਉਂਦਾ ਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।